ਪਹੁੰਚੇ ਹਾਂ ਜੀਤ ਨਗਰ ਕਲੋਨੀ ਦੇ ਵਿੱਚ, ਜਿੱਥੇ ਅੱਜ ਇੱਕ ਉਸਾਰੀ ਕੀਤੀ ਜਾ ਰਹੀ ਹੈ ਕਿਸੇ ਪਰਸਨ ਵੱਲੋਂ। ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਜਿਹੜੀ ਉਸਾਰੀ ਹੈ ਉਹ ਸਰਕਾਰੀ ਗਲੀ ਦੇ ਵਿੱਚ, ਜੋ ਅਸੀਂ ਮੌਕੇ ਮੁਤਾਬਕ ਦੇਖਿਆ, ਉਹਦੇ ਮੁਤਾਬਕ ਸਰਕਾਰੀ ਇੱਟਾਂ ਲੱਗੀ ਦੀਆਂ, ਲੇਕਿਨ ਇਹ ਹੈ ਵੀ ਉਹਦੇ ਉੱਤੇ ਹੀ ਇੱਕ ਕੰਧ ਕੱਢੀ ਜਾ ਰਹੀ ਹੈ। ਜਾਣਨ ਦਾ ਪ੍ਰਯਾਸ ਕਰਦੇ ਹਾਂ। ਤੁਸੀਂ ਮੈਂ ਤਸਵੀਰਾਂ ਦਿਖਾਵਾਂਗਾ, ਕੈਮਰਾਮੈਨ ਨੂੰ ਕਹਾਂਗੇ ਕੋਈ ਦਿਖਾਇਆ ਜਾਏ। ਜਿਹੜੀ ਹੈ ਕੰਧ ਕੱਢੀ ਜਾ ਰਹੀ ਹੈ, ਘੱਟੋ ਘੱਟ 1.25 ਫੁੱਟ ਜਾਂ 1.5 ਫੁੱਟ ਜਿਹੜੀ ਹੈਗੀ ਹੈ, ਸਰਕਾਰੀ ਗਲੀ ਦੇ ਵਿੱਚ ਹੈ। ਇਹ ਆਪਾਂ ਦੇਖਿਆ ਬਿਲਕੁਲ ਹੀ ਗਲਤ ਹੈ, ਲੇਕਿਨ ਜਿਹੜੇ ਪਰਸਨ ਨੇ ਕੱਢੀ ਹੈ ਉਹਦੇ ਕੋਲ ਜਾਣਾਂਗੇ ਵੀ ਇਹਦਾ ਕਾਰਨ ਕੀ ਹੈ, ਉਹਨੂੰ ਕੀ ਇਹਦੀ ਮਨਜ਼ੂਰੀ ਕੋਈ ਹੈਗੀ ਹੈ ਕਿ ਨਗਰ ਕੌਂਸਲ ਵੱਲੋਂ ਜਾਂ ਕਮੇਟੀ ਘਰ ਵੱਲੋਂ ਕੋਈ ਮਨਜ਼ੂਰੀ ਦੀ ਹੈਗੀ ਹੈ। ਜੇ ਹੈਗੀ ਹੈ ਤਾਂ ਫਿਰ ਆਪਾਂ ਕਹਾਂਗੇ ਬਿਲਕੁਲ ਸਹੀ ਹੈ, ਲੇਕਿਨ ਫਿਲਹਾਲ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਜੀ ਕੀ ਕਹਿੰਦੇ ਨੇ। ਭਾਜੀ, ਦੱਸ ਦਿਓ, ਜਿਹੜੀ ਤੁਸੀਂ ਇਹ ਕੰਧ ਕੱਢ ਰਹੇ ਹੋ, ਤੁਹਾਡੇ ਕੋਲ ਕੋਈ ਇਹਦਾ ਕੋਈ ਹੈਗਾ ਕੋਈ ਇਹਦਾ ਕੋਈ ਹਿਸਾਬ ਕਿਤਾਬ ਜਿਹੜਾ ਤੁਸੀਂ ਜਿਹੜੀ ਮਨਜ਼ੂਰੀ ਕੋਈ ਕੱਢ ਰਹੇ ਹੋ?
ਭਾਜੀ, ਇਹ ਨਾ ਥੱਲੇ 6 ਇੰਚ ਦੀ ਸੀਵਰੇਜ ਦੀ ਪੈਪ ਪਈ ਹੈ ਜੀ।
ਜੀ।
ਤੇ ਉਹਨੂੰ ਢੱਕਣ ਦੀ ਖਾਤਰ ਇਹ ਮੈਂ ਬੰਨੀ ਬਣਾਈ ਹੈ ਜੀ।
ਅੱਛਾ ਜੀ।
ਪਿੱਛੇ ਰੂਟੀਨ 'ਚ ਸਾਰੇ ਘਰਾਂ ਦੀਆਂ ਬਣੀਆਂ ਨੇ। ਇਹਨਾਂ ਨੇ ਵੀ ਦਰਖਤ ਗੇਟ ਅੱਗੇ ਲਾਏ ਨੇ, ਇਹਨਾਂ ਦਾ ਵੀ ਰੈਂਪ ਵੇਖੋ 4.5 ਫੁੱਟ ਆ। ਰੈਂਪ ਦੀ ਕੋਈ ਗੱਲ ਨਹੀਂ ਮੈਨੂੰ, ਇਹਨਾਂ ਨੇ ਵੀ ਦਰਖਤ ਵੇਖੋ ਕਿੱਥੇ ਲਾਏ ਨੇ, ਘੱਟੋ ਘੱਟ ਵੀ 2-2 ਫੁੱਟ ਹਟਵੇਂ ਇਹਨਾਂ ਨੇ ਲਾਏ ਨੇ ਦਰਖਤ। ਤੇ ਮੇਰੀ ਬੰਨੀ ਹੁਣ ਚੁੱਭਣ ਡਈ ਆ, ਆਪਣੀ ਬੰਨੀ ਇਹਨਾਂ ਨੇ ਨਾਲ ਹੋ ਕੇ ਬਣਵਾਈ ਆ ਉਹਨਾਂ ਨੇ।
ਕੀ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ।
ਤੁਹਾਡਾ ਡਿਪਾਰਟਮੈਂਟ ਕਿਹੜਾ?
ਪੰਜਾਬ ਪੁਲਿਸ।
EMPLOYEE ਹੋ ਤੁਸੀਂ, ਔਨ ਡਿਊਟੀ ਹੋ ਜਾਂ ਰਿਟਾਇਰਮੈਂਟ?
ਜੀ ਸਰ।
ਔਨ ਡਿਊਟੀ ਹੋ?
ਹਾਂਜੀ ਸਰ।
ਸਰ, ਲੱਗਦਾ ਤੁਹਾਨੂੰ ਵੀ ਇਹ ਸਹੀ ਕੰਮ ਕਰ ਰਹੇ ਹੋ ਤੁਸੀਂ?
ਨਹੀਂ, ਮੈਨੂੰ ਤਾਂ ਲੱਗਦਾ
ਤੁਸੀਂ ਆਪਣੀ ਗੱਲ ਛੱਡੋ, ਤੁਸੀਂ ਉਹਦਾ ਵੀ ਉਹਨਾਂ ਕੋਈ ਪਤਾ ਕਰਦੇ, ਕੋਈ ਵਿਰੋਧ ਹੁੰਦਾ ਕਰੇਗਾ। ਤੁਸੀਂ ਆਪਣਾ ਦੱਸੋ, ਤੁਸੀਂ ਇਹ ਸਹੀ ਕਰ ਰਹੇ ਹੋ ਜੋ ਕਰ ਰਹੇ ਹੋ?
ਨਹੀਂ, ਮੈਂ ਨਹੀਂ, ਜੇ ਕਾਨੂੰਨ ਮੁਤਾਬਕ ਤਾਂ ਸਹੀ ਨਹੀਂ, ਪਰ ਜਿਹੜਾ ਥੱਲੇ ਮੇਰੀ ਪੈਪ ਹੈ, ਕੱਲ ਨੂੰ ਕੋਈ ਟਰਾਲੀ ਲਿਆ ਖਿਲਾਰੇ ਉੱਤੇ ਮੇਰੀ ਪੈਪ ਟੁੱਟ ਸਕਦੀ ਹੈ।
ਜਿਹੜੀ ਉਹ ਪੈਪ ਤੇ ਟਾਈਲਾਂ ਲੱਗੀਆਂ ਨੇ ਉਹਦੇ ਉੱਤੇ?
ਨਹੀਂ, ਟਾਇਲ ਤੇ ਪੈਪ ਨਹੀਂ ਟੰਗੀ, ਉਹ 'ਤੇ ਸਿਰਫ ਮੇਰਾ ਜਿਹੜਾ ਫਰਸ਼ ਪਾਇਆ ਮੈਂ ਉਹੀ ਲੱਗਾ ਜੀ। ਜਿਹੜਾ ਕੋਈ 1.25 ਫੁੱਟ ਜਾਂ ਫੁੱਟ, ਉਹਦੇ 'ਤੇ ਸਿਰਫ ਫਰਸ਼ ਪਿਆ ਜਿਹੜਾ ਮੈਂ ਪਾਇਆ ਵਾ।
ਮਤਲਬ ਕਿ ਭਾਈ ਮੰਨਦੇ ਹੋ ਤੁਸੀਂ ਵੀ ਗਲਤ ਕੰਮ ਹੋ ਰਿਹਾ ਜੀ?
ਨਹੀਂ, ਮੰਨਣ ਦੀ ਗੱਲ ਸਰ, ਜੇ ਗੱਲ ਪਿੱਛੇ ਗਲਤ ਹੈ ਤਾਂ ਫਿਰ ਮੇਰਾ ਵੀ ਗਲਤ ਹੈ।
ਤੁਸੀਂ ਆਪਣਾ ਦੱਸੋ, ਤੁਸੀਂ ਮੰਨਦੇ ਹੋ?
ਸਰ, ਮੇਰੀ ਬੇਨਤੀ ਸੁਣੋ ਨਾ।
ਹਾਂਜੀ ਹਾਂਜੀ
ਵੀ ਵੀਰ ਜੀ, ਜੇ ਪਿੱਛੇ ਗਲਤ ਹੈ ਤਾਂ ਫਿਰ ਮੇਰਾ ਵੀ ਗਲਤ ਹੈ।
ਨਹੀਂ, ਤੁਸੀਂ ਆਪਣਾ ਦੱਸੋ ਵੀ ਤੁਸੀਂ ਗਲਤ ਸਹੀ ਕਰ ਰਹੇ ਹੋ ਤੁਸੀਂ?
ਨਹੀਂ ਸਰ, ਮੈਂ ਜਿਹੜੀ ਨਹੀਂ ਸਰ, ਮੈਂ ਜਿਹੜੀ ਗੱਲ ਕਹਿ ਰਿਹਾ ਵੀ ਜੇ ਪਿੱਛੇ ਨਾਲ ਦੇ ਘਰ ਦਾ ਬਣਿਆ ਵਾ, ਜਿਹੜਾ ਇਹਨਾਂ ਨਾਲ ਹੋ ਕੇ ਬਣਵਾਇਆ, ਤੇ ਉਹ ਜੇ ਉਹ ਸਹੀ ਆ।
ਕੋਈ ਗਲਤ ਕੰਮ ਕਰੇਗਾ ਤਾਂ ਤੁਸੀਂ ਵੀ ਕਰੋਗੇ।
ਨਹੀਂ, ਮੈਂ ਇਹ ਗੱਲ ਕਹਿ ਮੈਂ ਸਰ ਕਹਿ
ਤੁਸੀਂ ਇੱਕ EMPLOYEE ਹੋ, ਮੁਲਾਜ਼ਮ ਹੋ ਤੁਸੀਂ ਭਾਈ, ਤੁਸੀਂ ਦੱਸੋ, ਤੁਸੀਂ ਆਪਣਾ ਪੜ੍ਹੇ ਲਿਖੇ ਬੰਦੇ ਹੋ।
ਨਹੀਂ ਸਰ, ਮੈਂ ਤੇ ਬੇਨਤੀ ਤੁਹਾਨੂੰ ਇਹ ਕੀਤੀ ਵੀ ਪਿੱਛੇ ਇਹਨਾਂ ਨੇ ਸਾਹਮਣੇ ਬਿਲਕੁਲ ਇਹਨਾਂ ਦੇ ਗੇਟ ਦੇ ਸਾਹਮਣੇ ਬਣਿਆ ਵਾ, ਜੇ ਉਹ ਸਹੀ ਹੈ ਫਿਰ ਇਹ ਵੀ ਸਹੀ ਹੈ, ਜੇ ਉਹ ਗਲਤ ਹੈ ਤੇ ਇਹ ਵੀ ਗਲਤ ਹੈ।
ਤੇ ਤੁਸੀਂ ਭਾਈ ਜਦੋਂ ਉਹ ਬਣਿਆ, ਤੁਸੀਂ ਉਹਦਾ ਵਿਰੋਧ ਕਿਉਂ ਨਹੀਂ ਕੀਤਾ?
ਨਹੀਂ ਸਰ, ਉਦੋਂ ਮੈਂ ਨਹੀਂ, ਮੈਨੂੰ ਇਹ ਕਹਿ ਰਹੇ ਨਾ ਵਿਰੋਧ ਕੀਤਾ, ਇਹ ਮੈਂ ਨਹੀਂ ਵੇਖਿਆ ਜੀ ਕੀਤਾ ਕਿ ਨਹੀਂ ਕੀਤਾ ਪਰ ਮੇਰਾ ਜ਼ਰੂਰ ਕੀਤਾ ਇਹਨਾਂ ਨੇ, ਜਾ ਕੇ ਖੁੱਲ੍ਹ ਕੇ ਕੀਤਾ ਕਿ ਭਰਾ ਹੁੰਦਿਆਂ ਹੋਏ ਵੀ।
ਇਹਨਾਂ ਵਿਰੋਧ ਕੀਤਾ, ਤੁਸੀਂ ਕਿਉਂ ਨਹੀਂ ਵਿਰੋਧ ਕੀਤਾ?
ਮੇਰਾ ਰਿਸ਼ਤੇਦਾਰ ਆ।
ਤੇ ਲੱਗਦਾ ਹੁਣ ਜਿਹੜੀ ਹੈ, ਜਿਹੜੀ ਕੀਤੀ ਹੈ ਕੰਧ ਕੱਢੀ ਹੈ।
ਇੱਕ ਮਿੰਟ ਸਰ, ਕਰਨੀ ਹੈ।
ਹਾਂਜੀ ਹਾਂਜੀ ਕਰੋ।
ਪਹਿਲੀ ਤੋਂ ਲੈ ਕੇ 10ਵੀਂ ਤੱਕ ਇਕੱਠੇ ਪੜ੍ਹੇ ਆ ਤੇ ਹੁਣ 33 ਜਾਂ 34 ਸਾਲ ਨੌਕਰੀ ਹੋਈ ਆ ਤੇ ਨੌਕਰੀ ਵੀ ਇਕੱਠੀ ਰਹੀ ਹੈ। ਤੇ ਹੁਣ ਮੇਰੇ ਨਾਲ ਪਤਾ ਨਹੀਂ ਵੀ ਕਿਹੜਾ ਕੋਈ ਉਲਝਣ, ਮੇਰੇ ਕੋਲ ਗਲਤੀ ਹੋ ਗਈ ਹੈ ਜਾਂ ਇਹਦੇ ਕੋਲ ਗਲਤੀ, ਮੈਨੂੰ ਇਹ ਨਹੀਂ ਪਤਾ, ਇਹ ਭਾਈ ਦੱਸਣਗੇ। ਜਿਹੜੀ ਉਹਨਾਂ ਨੇ ਗਟਰ ਵਾਲੀ ਗੱਲ ਦੱਸ ਰਹੀ ਵੀ ਆਪਣਾ ਗਟਰ ਇਹਨਾਂ ਮੇਰੇ ਅੱਗੇ ਕੱਢਿਆ ਸੀਗਾ, ਉਹ ਉਹਨੂੰ ਮੈਂ ਬੇਨਤੀ, ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਗਟਰ ਨਹੀਂ ਪੂਰਿਆ ਆਪਣਾ ਜਾਂ ਉਹਦਾ ਹੱਲ ਨਹੀਂ ਕਰਵਾਇਆ। ਉਹ ਜੇ ਡਿਪਾਰਟਮੈਂਟ ਨੂੰ ਲਾ ਲਓ ਜਾਂ ਕਮੇਟੀ ਘਰ ਤੋਂ ਪੁੱਛ ਕੇ ਮੈਂ, ਉਹ ਕਹਿੰਦਾ ਤੁਸੀਂ ਆਪਣਾ ਕਿਸੇ ਦਾ ਗਟਰ ਆਪਣੇ ਗੇਟ ਅੱਗੇ ਤੁਸੀਂ ਪੂਰ ਸਕਦੇ ਹੋ। ਉਹ ਸਰ ਮੈਂ ਪੂਰਿਆ ਵਾ, ਉਹਦੇ ਕਾਰਨ ਹੀ ਇਹ ਕਹਿ ਰਹੇ ਜੇ ਭਾਜੀ ਸਰ ਉਹ 1.25 ਫੁੱਟ ਦੀ ਬੰਨੀ ਹੈ, ਸਿਰਫ ਉਹ ਢੱਕੀ ਹੈ ਜਿਹੜੀ ਮੇਰੀ ਪੈਪ 6 ਇੰਚੀ ਪਈ ਆ, ਉਹਦੇ ਤੇ ਕੋਈ ਸਰਕਾਰੀ ਟਾਇਲ ਨਹੀਂ ਲੱਗੀ। ਤੁਸੀਂ ਪੁੱਟ ਕੇ ਤੇ ਚੈੱਕ
ਪਤਾ ਲੱਗਾ ਕਿ ਕਮੇਟੀ ਘਰ ਨੇ ਤੁਹਾਡਾ ਕੰਮ ਰੁਕਵਾਇਆ? ਰੁਕਵਾਇਆ?
ਸਰ, ਰੁਕਵਾਇਆ, ਸਿਰਫ ਇਹਨਾਂ ਨੇ ਰੁਕਵਾਇਆ।
ਅੱਛਾ।
ਇਹਨਾਂ ਨੇ ਰੁਕਵਾਇਆ, ਕਹਿ ਕੇ ਬਾਵਜੂਦ ਇਹਨਾਂ ਨੇ ਬਾਰ-ਬਾਰ ਜਦੋਂ ਰੋਟੀ ਖਾਣ ਆਉਂਦੇ ਆ, ਫੋਨ ਕਰਦੇ ਆ ਤੇ ਉਹ ਕਮੇਟੀ ਘਰਾਂ ਨੂੰ ਸੱਦ ਲੈਂਦੇ ਆ।
ਭਾਈ, ਤੇ ਜੇ ਹੁਣ ਇਹ ਜਿਹੜੀ ਕੰਧ ਆ, ਹੁਣ ਤੁਸੀਂ ਰਹਿਣ ਦੋਗੇ ਜਾਂ ਇਹਨੂੰ ਢਾਹ ਦੋਗੇ ਫਿਰ?
ਨਹੀਂ ਸਰ, ਮੈਂ ਤੇ ਹੁਣ ਮਿੱਟੀ ਪਾ ਤੇ ਫੁੱਲ ਲਾ ਦੇਣੇ ਨੇ।
ਅੱਛਾ, ਮਤਲਬ ਤੁਸੀਂ ਲੱਗੇ ਰਹਿੰਦੇ ਨੇ, ਕੰਧ ਆਪਣੀ ਢਾਣੀ ਨਹੀਂ ਹੈਗੀ?
ਨਹੀਂ ਸਰ, ਜੇ ਉਹ ਢੱਠਾਂਗੇ ਤੇ ਟਰਾਲੀ ਚੜ੍ਹੇਗੀ ਉੱਤੇ ਸਰ।
ਓਕੇ, ਓਕੇ। ਚਲੋ ਜੀ, ਜੋਗਿੰਦਰ ਭਾਈ, ਕੀ ਨਾਮ ਆਪਣਾ, ਕੀ ਨਾਮ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਨੇ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਇਹ ਕੰਧ ਹੈ ਮੈਂ ਕੱਟਤੀ ਹੈ, ਇਹਨੂੰ ਮੈਂ ਬਿਲਕੁਲ ਨਹੀਂ ਰਿਮੂਵ ਕਰਾਂਗਾ, ਇਹਨੂੰ ਮੈਂ ਲੱਗੀ ਰਹਿਣ ਦੇਵਾਂਗਾ। ਇਹ ਤਾਂ ਹੁਣ ਜਿਹੜਾ ਦੂਸਰਾ ਪੱਖ ਹੈ, ਉਹਨਾਂ ਕੋਲ ਵੀ ਜਾਣਦੇ ਆ ਵੀ ਭਾਜੀ ਕੀ ਕਹਿਣਾ ਚਾਹੁੰਦੇ ਨੇ। ਭਾਜੀ, ਇੱਕ ਮਿੰਟ ਤੁਸੀਂ ਦੱਸ ਦਿਓ ਮਤਲਬ ਕਿ ਆਪਣੇ ਵੀ ਕੀ ਭਾਜੀ ਕਹਿਣਾ ਕੀ ਤੁਸੀਂ ਚਾਹੁੰਦੇ ਹੋ ਤੇ ਕੀ ਹੈਗਾ ਤੁਹਾਡੀ ਜਿਹੜੀ ਇਹ ਕੰਧ ਨਾਲ ਕੱਢੀ ਗਈ ਹੈ। ਇਹ ਤਾਂ ਮੰਨ ਕੇ ਨਾ ਕੋਈ ਗਲਤ ਹੈ, ਲੇਕਿਨ ਤੁਸੀਂ ਦੱਸ ਦਿਓ ਭਾਜੀ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ।
ਅਸੀਂ ਭਾਜੀ ਇਹੋ ਹੀ ਕਹਿਣਾ ਚਾਹੁੰਦੇ ਵੀ ਇੱਥੇ ਕੰਧ ਨਹੀਂ ਨਿਕਲਣੀ ਚਾਹੀਦੀ। ਇਹ ਗਲੀ ਆ, ਸਰਕਾਰੀ ਗਲੀ ਆ, ਅਸੀਂ ਵੀ ਵਰਤਣੀ ਆ, ਇਹਨਾਂ ਨੇ ਵੀ ਵਰਤਣੀ ਆ। ਮੰਨ ਲਓ ਜੇ ਇਹ 2 ਫੁੱਟ ਕੱਢਣਗੇ, 2 ਫੁੱਟ ਅਸੀਂ ਵੀ ਕੱਢ ਲਾਂਗੇ ਤੇ ਗਲੀ ਕੱਲ੍ਹ ਨੂੰ ਫਿਰ ਸਾਰਿਆਂ ਲੋਕਾਂ ਨੂੰ, ਪਬਲਿਕ ਨੂੰ।
ਤੁਸੀਂ ਕਮੇਟੀ ਘਰ ਦਿੱਤੀ ਕੋਈ ਕੰਪਲੇਂਟ?
ਕੰਪਲੀਟ ਕਰ, ਮੈਂ ਫੋਨ ਕਰਕੇ ਈਓ ਨੂੰ ਸਭ ਕੁਝ ਕਹਿ ਕੇ ਢਾਹ ਕੇ ਗਏ ਨੇ ਪਹਿਲਾਂ। ਉਹ ਜੇਸੀਬੀ ਲਿਆ ਕੇ ਇਹਨਾਂ ਨੇ ਜਿਹੜੀ ਕੀਤੀ ਹੋਈ ਉਸਾਰੀ ਸੀ ਉਹ ਢਾਈ, ਉਹ ਢਾਹ ਕੇ ਚਲੇ ਗਏ ਨੇ। ਇਹਨਾਂ ਨੇ ਦੁਬਾਰਾ 2 ਦਿਨ ਬਾਅਦ ਅੱਜ ਫੇਰ ਇਹਨਾਂ ਨੇ ਉਸਾਰੀ ਕਰ ਦਿੱਤੀ।
ਤੁਸੀਂ ਭਾਜੀ ਕੀ ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਅਸੀਂ ਇਹੋ ਹੀ ਆ ਵੀ ਇਹ ਬਿਲਕੁਲ ਢਾਈ ਜਾਏ, ਇੱਥੇ ਪੱਧਰੀ ਕੀਤੀ ਜਾਏ, ਜਿੱਦਾਂ ਪਹਿਲਾਂ ਗਲੀ ਉੱਦਾਂ ਰਹਿਣ ਦੇ ਤੇ ਇਹ ਵੀ ਵਰਤਣ, ਅਸੀਂ ਵੀ ਵਰਤਣ, ਗੱਲ ਮੁੱਕ ਗਈ, ਝਗੜਾ ਪਾਰ ਵੇ। ਸਰਕਾਰੀ ਟਾਇਲ ਲੱਗੀ ਆ, ਪਰ ਇਹਨਾਂ ਪੁੱਟ ਕੇ ਥੱਲੇ ਪਾਈਪਾਂ ਪਾਈਆਂ। ਉਹ ਵੇਖੋ, ਸਾਰੀ ਟਾਇਲ ਉੱਥੇ ਲਾਈ ਆ, ਉੱਥੇ ਪਈ ਆ, ਢੇਰ ਪਿਆ ਟਾਇਲ ਦਾ।
ਦੇਖੋ ਜੀ, ਅਸੀਂ ਦੋਨੇ ਪੱਖ ਸੁਣੇ ਆ। ਜਿਹੜਾ ਜੋਗਿੰਦਰ ਸਿੰਘ ਹੈ, ਜਿਹਨੇ ਬਣਾਈ ਆ, ਉਹ ਕਹਿੰਦਾ ਕਿ ਮੈਂ ਇਹਨੂੰ ਢਾਣਾ ਨਹੀਂ ਹੈਗਾ। ਜਿਹੜੇ ਸਾਹਮਣੇ ਗੁਆਂਢੀ ਨੇ, ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਉਹ ਕਹਿੰਦੇ ਕਿ ਅਗਰ ਅਸੀਂ ਵੀ ਆਪਣੀ ਕੰਧ ਵਾਲੇ ਪਾਸੇ 2 ਫੁੱਟ ਕੰਧ ਕੱਢ ਲਈ ਤਾਂ ਗਲੀ ਛੋਟੀ ਹੋ ਜਾਏਗੀ, ਪ੍ਰੋਬਲਮ ਆਏਗੀ। ਇਸ ਕਰਕੇ ਹੁਣ ਦੋਨਾਂ ਜਿਹੜੇ ਇਹਦੇ, ਅਸੀਂ ਨਗਰ ਕੌਂਸਲ ਨਾਲ ਵੀ ਜਾ ਗੱਲ ਕਰਦੇ ਹਾਂ ਕਿ ਕੀ ਉਹਨਾਂ ਦਾ ਕਹਿਣਾ ਇਸ ਵਿਸ਼ੇ ਤੇ, ਕਿਉਂਕਿ ਜਿਹੜੀ ਇਹ ਕੰਧ ਕੱਢੀ ਜਾ ਰਹੀ ਹੈ ਬਿਲਕੁਲ ਹੀ ਗਲਤ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜੋਗਿੰਦਰ ਸਿੰਘ ਜੀ ਮੰਨੇ ਨਾ ਕਿ ਇਹ ਜਿਹੜੀ ਮੈਂ ਉਸਾਰੀ ਕਰ ਰਿਹਾ ਗਲਤ ਹੈ। ਰਮੇਸ਼ ਰੰਗਲ, LIVING PUNJAB NEWS, Dinanagar. ਇਹ ਹੋ ਰਹੀ ਨਜਾਇਜ਼, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਆ ਭਾਈ ਯਾਰ, ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਜੀ, ਨਜਾਇਜ਼ ਉਸਾਰੀ ਬਾਰੇ ਜਿਹੜਾ ਨੋਟਿਸ ਇਹਨਾਂ ਨੂੰ ਦੇ ਦਿੱਤਾ ਜੀ।
ਰਿਸੀਵ ਕਰ ਲਿਆ ਉਹਨਾਂ ਨੇ?
ਹਾਂਜੀ, ਹਾਂਜੀ।
ਤੇ ਕੀ ਹੁਣ ਇਹ ਉਸਾਰੀ ਦਾ ਕੀ ਕਰੋਗੇ ਤੁਸੀਂ?
ਹਾਂਜੀ।
ਤੁਹਾਨੂੰ ਅੱਗੇ ਹੁਕਮ ਕੀ ਹੈ ਇਹਦੇ ਬਾਰੇ?
ਇਹਨਾਂ ਨੂੰ ਅਸੀਂ ਨੋਟਿਸ ਦੇ ਦਿੱਤਾ ਜੀ ਵੀ ਇਹ ਢਾਹ ਦਿਓ ਜੀ।
ਅੱਛਾ, ਢਾਓਗੇ ਤੁਸੀਂ ਇਹਨੂੰ ਹੁਣ?
ਹਾਂਜੀ।
ਢਾਣ ਆਏ ਹੋ?
ਨਹੀਂ, ਅਸੀਂ ਤਾਂ ਇਹਨਾਂ ਨੂੰ ਪਹਿਲਾਂ ਨੋਟਿਸ ਦੇਣ ਆਏ ਆ।
ਓਕੇ।
ਹਾਂ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਈ।
ਅੱਛਾ, ਇਹਨਾਂ ਢਾਣੀ ਨਾ ਆਪੇ ਹੀ ਹੈ ਮਤਲਬ ਕਿ ਆਪਣੀ।
ਹਾਂ, ਢਾਹ ਲੈਣਾ।
ਓਕੇ।